ਲੋਕ ਵੀ ਘਰਾਂ ਦੇ ਵਿੱਚ ਕਿਰਾਏਦਾਰ ਰੱਖਦੇ ਨੇ ਜਾਂ ਜਿਨ੍ਹਾਂ ਦੀ ਪੀਜੀ ਵਗੈਰਾ ਹੈ, ਉਹ ਆਹ ਵੀਡੀਓ ਧਿਆਨ ਦੇ ਨਾਲ ਦੇਖ ਲੈਣ। ਅੱਜ ਕੱਲ੍ਹ ਠੱਗਾਂ ਨੇ ਨਵਾਂ ਹੀ ਤਰੀਕਾ ਜਿਹੜਾ ਆ ਉਹ ਲੱਭ ਲਿਆ ਹੈ ਲੋਕਾਂ ਦੇ ਨਾਲ ਠੱਗੀ ਮਾਰਨ ਦਾ। ਤਾਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੀਡੀਓ ਵੀ ਤੁਸੀਂ ਦੇਖ ਪਾ ਰਹੇ ਹੋ। ਦਰਅਸਲ ਮਾਮਲਾ ਪੂਰਾ ਜਲੰਧਰ ਦਾ ਅਰਬਨ ਸਟੇਟ ਦਾ ਹੈ, ਜਿੱਥੇ ਇੱਕ ਘਰ ਦੇ ਵਿੱਚ ਕਿਰਾਏਦਾਰ ਬਣ ਕੇ ਇੱਕ ਵਿਅਕਤੀ ਜਾਂਦਾ ਹੈ ਔਰ ਖੁਦ ਨੂੰ ਇਨਕਮ ਟੈਕਸ ਦਾ ਅਫਸਰ ਦੱਸਦਾ ਹੈ। ਇਨਕਮ ਟੈਕਸ ਦਾ ਅਫਸਰ ਬਣ ਕੇ ਗਿਆ, ਜਿਹੜੇ ਉਹ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਕਮਿਸ਼ਨ ਲੈ ਕੇ ਪ੍ਰਾਪਰਟੀ ਡੀਲਰ ਜਿਹੜੇ ਆ, ਉਸਨੇ ਘਰ ਦਵਾਇਆ ਔਰ ਇੱਕ ਪੋਰਸ਼ਨ ਕਿਰਾਏ ਤੇ ਲਿਆ। ਜਿਹੜੇ ਮਾਲਕ ਇਹ ਬਜ਼ੁਰਗ ਜੋੜਾ ਸੀਗਾ, ਘਰ ਦੇ ਵਿੱਚ ਰਹਿੰਦਾ ਔਰ ਇਹ ਆਪਣੇ ਦੋ ਪੋਰਸ਼ਨ ਜਿਹੜੇ ਕਿਰਾਏ ਤੇ ਦਿੰਦੇ ਸੀਗੇ ਔਰ ਇਹਨਾਂ ਨੇ ਆਪਣੇ ਪੋਰਸ਼ਨ ਕਿਰਾਏ ਤੇ ਦਿੱਤੇ। ਸਾਰੀ ਵੈਰੀਫਿਕੇਸ਼ਨ ਵੀ ਦੇਖੋ ਕਿਵੇਂ ਕਰਵਾਈ, ਪੁਲਿਸ ਥਾਣੇ ਦੇ ਵਿੱਚੋਂ ਵੈਰੀਫਿਕੇਸ਼ਨ ਕਰਵਾਈ ਔਰ ਉਹ ਜਿਹੜਾ ਫਰਜ਼ੀ ਇਨਕਮ ਟੈਕਸ ਦਾ ਅਫਸਰ ਬਣ ਕੇ ਆਇਆ ਸੀ, ਉਹਨੇ ਵੀ ਇਸ ਤਰੀਕੇ ਦੇ ਨਾਲ ਸਹਿਯੋਗ ਕੀਤਾ ਕਿ ਜਿਵੇਂ ਮੈਂ ਵਾਕਿਆ ਹੀ ਅਸਲ ਦੇ ਵਿੱਚ ਇਨਕਮ ਟੈਕਸ ਦਾ ਅਫਸਰ ਹੁੰਨਾ ਹੈ। ਔਰ ਕੁਝ ਹੀ ਦਿਨਾਂ ਦੇ ਵਿੱਚ ਬਜ਼ੁਰਗ ਜੋੜੇ ਦਾ ਕਹਿਣਾ ਹੈ ਕਿ ਸਾਡੇ ਨਾਲ ਇਦਾਂ ਘੁਲ ਗਿਆ ਕਿ ਸਾਡਾ ਜਿਵੇਂ ਪਰਿਵਾਰਕ ਮੈਂਬਰ ਹੋਵੇ ਔਰ ਸਾਡੇ ਨਾਲ ਕਿਰਾਇਆ ਜਿਹੜਾ ਤੈਅ ਕੀਤਾ ਸੀ ਉਹ ਕਿਰਾਇਆ ਵੀ ਨਹੀਂ ਦਿੱਤਾ। ਲਗਾਤਾਰ ਤਿੰਨ ਚਾਰ ਮਹੀਨੇ ਸਾਡੇ ਕੋਲੇ ਰਿਹਾ। ਸਾਨੂੰ ਕਹਿੰਦਾ ਕਿ ਕੱਲ੍ਹ ਨੂੰ ਰੇਡ ਕਰਨੀ ਹੈ, ਮੈਨੂੰ ਡਿਪਾਰਟਮੈਂਟ ਤੋਂ ਚੈੱਕ ਮਿਲਣਾ ਹੈ ਤੇ ਮੈਂ ਤੁਹਾਨੂੰ ਚੈੱਕ ਦੇ ਦਿਆਂਗਾ, ਤਾਂ ਉਹ ਆਪਣੇ ਖਾਤੇ ਦੇ ਵਿੱਚ ਲਾ ਲਿਓ ਤਾਂ ਪੈਸੇ ਤੁਹਾਨੂੰ ਮਿਲ ਜਾਣਗੇ। ਤਾਂ ਇਦਾਂ ਕਰਦੇ ਕਰਦੇ ਬਜ਼ੁਰਗ ਜੋੜੇ ਨੂੰ ਇੱਕ ਹੋਰ ਆਪਣੇ ਝਾਂਸੇ ਦੇ ਵਿੱਚ ਫਸਾਇਆ ਕਿ ਮੈਂ ਰੇਡ ਕਰਨੀ ਹੈ, ਉੱਥੋਂ ਸੋਨਾ ਬਰਾਮਦ ਹੋਣਾ ਹੈ, ਤੁਸੀਂ ਮੈਨੂੰ ਪੈਸੇ ਦੇ ਦਿਓ ਤੇ ਮੈਂ ਘੱਟ ਰੇਟ ਦੇ ਵਿੱਚ ਤੁਹਾਨੂੰ ਸੋਨਾ ਦਵਾ ਦਿਆਂਗਾ, ਅਸੀਂ ਰੇਡ ਕਰਨੀ ਹੈ ਡਿਪਾਰਟਮੈਂਟ ਨੇ। ਤਾਂ ਬਜ਼ੁਰਗ ਜੋੜੇ ਦੇ ਵੀ ਮਨ ਦੇ ਵਿੱਚ ਲਾਲਚ ਆ ਗਿਆ। ਬਜ਼ੁਰਗ ਜੋੜੇ ਨੇ ਬੈਂਕ ਦੇ ਵਿੱਚੋਂ ਤਿੰਨ ਲੱਖ ਰੁਪਈਆ ਕੱਢ ਕੇ ਤੇ ਉਸ ਫਰਜ਼ੀ ਇਨਕਮ ਟੈਕਸ ਨੂੰ ਦੇ ਦਿੱਤਾ। ਹੁਣ ਦੇਖੋ ਕਿ ਜਿਹੜਾ ਬਜ਼ੁਰਗ ਵਿਅਕਤੀ ਸੀ ਉਹਦੇ ਨਾਲ ਵੀ ਗਿਆ ਬੰਦਾ ਖੁਦ ਬੈਂਕ ਦੇ ਵਿੱਚੋਂ ਪੈਸੇ ਕਢਵਾਉਣ ਦੇ ਵਾਸਤੇ, ਔਰ ਜਦੋਂ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਦਿੱਤੇ ਤਿੰਨ ਲੱਖ ਰੁਪਈਆ, ਤੇ ਉਸ ਤੋਂ ਬਾਅਦ ਨਾ ਤਾਂ ਬਜ਼ੁਰਗ ਜੋੜੇ ਨੂੰ ਸੋਨਾ ਮਿਲਿਆ, ਨਾ ਤਿੰਨ ਲੱਖ ਰੁਪਈਆ ਮਿਲਿਆ ਔਰ ਨਾ ਉਹ ਫਰਜ਼ੀ ਇਨਕਮ ਟੈਕਸ ਕਿਰਾਏਦਾਰ ਮਿਲਿਆ। ਫਿਰ ਉਸ ਤੋਂ ਬਾਅਦ ਉਡੀਕਿਆ, ਇੱਕ ਦੋ ਦਿਨ ਨਹੀਂ ਆਇਆ, ਤਾਂ ਫਿਰ ਬਜ਼ੁਰਗ ਜੋੜਾ ਜਿਹੜਾ ਆ ਉਹ ਇਨਕਮ ਟੈਕਸ ਦਫ਼ਤਰ ਦੇ ਵਿੱਚ ਗਿਆ, ਜਲੰਧਰ ਦੇ ਵਿੱਚ ਜਿੱਥੇ ਇਨਕਮ ਟੈਕਸ ਦਾ ਦਫ਼ਤਰ ਹੈ, ਕਿ ਭਾਈ ਆਹ ਦੇਖੋ, ਆਹ ਕੇਰਲਾ ਤੋਂ ਬੰਦਾ ਆਪਣੀ ਪਛਾਣ ਸੁਭਾਸ਼ ਚੰਦਰ ਕਰਕੇ ਦਿਖਾਈ ਕਿ ਆਹ ਦੇਖੋ ਆਹ ਤੁਹਾਡੇ ਇੱਥੇ ਉਧਰੋਂ ਪੋਸਟਿੰਗ ਹੋਈ ਹੈ ਇਸ ਬੰਦੇ ਦੀ। ਔਰ ਜਦੋਂ ਇਨਕਮ ਟੈਕਸ ਵਾਲਿਆਂ ਨੇ ਸਾਰਾ ਰਿਕਾਰਡ ਫੋਲਿਆ ਤਾਂ ਉਹਨਾਂ ਉਹਨਾਂ ਦੇ ਕੋਲ ਤਾਂ ਇਦਾਂ ਦੀ ਕੋਈ ਵੀ ਪੋਸਟਿੰਗ ਨਹੀਂ ਹੋਈ। ਤਾਂ ਉੱਥੋਂ ਬਜ਼ੁਰਗ ਜੋੜੇ ਨੂੰ ਇਹ ਹੈਰਾਨੀ ਹੋਈ ਕਿ ਯਾਰ ਸਾਡੇ ਨਾਲ ਤਾਂ ਇਹ ਵੱਡੀ ਠੱਗੀ ਜਿਹੜੀ ਹੈ ਉਹ ਵੱਜ ਚੁੱਕੀ ਹੈ। ਤਿੰਨ ਲੱਖ ਰੁਪਈਆ ਲੈ ਕੇ ਇਨਕਮ ਟੈਕਸ ਦਾ ਫਰਜ਼ੀ ਅਫਸਰ ਜਿਹੜਾ ਉਹ ਫਰਾਰ ਹੋ ਗਿਆ। ਨਾ ਤਾਂ ਪ੍ਰਾਪਰਟੀ ਡੀਲਰ ਦਾ ਕਮਿਸ਼ਨ ਦੇ ਕੇ ਗਿਆ, ਨਾ ਹੀ ਉਹ ਕਿਰਾਏਦਾਰ ਰਿਹਾ ਜਿਹੜਾ ਕਿਰਾਏ ਤੇ ਉੱਪਰ, ਨਾ ਉਹ ਪੈਸੇ ਦਿੱਤੇ, ਉਲਟਾ ਉਹਨਾਂ ਦੇ ਤਿੰਨ ਲੱਖ ਰੁਪਈਆ ਲੈ ਕੇ ਫਰਾਰ ਹੋ ਗਿਆ। ਬਜ਼ੁਰਗ ਜੋੜੇ ਦੇ ਨਾਲ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾ ਦਿੰਦੇ ਆ ਕਿ ਕਿਵੇਂ ਉਹ ਠੱਗੀ ਦੇ ਸ਼ਿਕਾਰ ਹੋਏ ਆ, ਤਾਂ ਜੋ ਤੁਸੀਂ ਇਸ ਗੱਲ ਤੋਂ ਬਚ ਸਕੋ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਸਕੋ ਤਾਂ ਜੋ ਲੋਕ ਵੀ ਅਵੇਅਰ ਹੋ ਸਕਣ।
ਲਾਲਜੀਤ ਸਿੰਘ।